ਤੁਹਾਡਾ ਨਾਮ ਕੀ ਹੈ ਜੇ ਕਿਹੜੀ ਜੁਨੇ ਨੇ ਤੁਸੀਂ ਕਿੱਥੋਂ ਆਏ ਹੋ ਮੈਂ ਜੇ ਹਜੇ ਪਾਲ ਸਿੰਘ ਤਰਨਤਨ ਡਿਸਟ੍ਰਿਕਟ ਤੋਂ ਆਇਆ ਜੀ ਤੇ ਸੰਘਰਸ਼ ਕਮੇਟੀ ਚ ਇੱਕ ਸਤੰਬਰ ਨਾਲ ਜੁੜੇ ਆਇਆ ਤੇ ਸਗਾ ਸਰਕਾਰ ਦੇ ਖਿਲਾਫ ਲੜ ਰਹੇ ਆ ਕਿਉਂਕਿ 2011 ਕੰਪਿਊਟਰ ਫੈਕਲਟੀਆਂ ਨੂੰ ਆਰਡਰ ਰੈਗੂਲਰ ਆਰਡਰ ਦਿੱਤੇ ਗਿਆ ਸੀ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਕੋਈ ਸ਼ਰਤਾਂ ਸੀ ਪਰ ਉਸ ਆਰਡਰ ਨੂੰ ਪੂਰੀ ਤਰ੍ਹਾਂ ਇਨਬਲ ਲਾਗੂ ਨਹੀਂ ਕੀਤਾ ਜਾ ਰਿਹਾ ਉਹਦੇ ਅਮਜ ਵਿੱਚ ਅਸੀਂ ਇਸ ਧਰਨੇ ਵਿੱਚ ਬੈਠੇ ਸੀ 165 ਦਿਨਾਂ ਤੋਂ ਤੇ ਜੋ ਕਿ ਲਗਾਤਾਰ ਚੱਲ ਰਿਹਾ 165 ਦਿਨਾਂ ਤੋਂ ਸਰਕਾਰ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ ਬਟ ਫਿਰ ਵੀ ਸਰਕਾਰ ਨੇ ਉਸ ਮੀਟਿੰਗਾਂ ਵਿੱਚ ਜੈਸ ਕਰਦੇ ਕਰਦੇ ਬਦ ਐਲਟੀਮੇਟਲੀ ਕੋਈ ਆਉਟਪੁੱਟ ਸਾਨੂੰ ਨਹੀਂ ਦਿੱਤੀ ਗਈ ਤੇ ਇੱਕ ਜਿਹਦਾ ਸ਼ੁਰੂ ਵਿੱਚ ਹੀ 2022 ਵਿੱਚ ਹੀ ਸਿੱਖਿਆ ਮੰਤਰੀ ਨੇ ਬਿਆਨ ਦਿੱਤਾ ਸੀ 15 ਸਪਟੰਬਰ 2022 ਨੂੰ ਕਿ ਅਸੀਂ ਤੁਹਾਡੇ ਤੇ ਸੀਐਸਆਰ ਤੇ ਪੇਗ ਮਿਸ਼ਨ ਲਾਗੂ ਕਰ ਦਵਾਂਗੇ ਬਟ ਉਹ ਵਾਦਾ ਸੋਸ਼ਲ ਮੀਡੀਆ ਤੇ ਹੀ ਰਹਿ ਗਿਆ ਤੇ ਉਹਦੇ ਵਾਦੇ ਨੂੰ ਪੂਰਾ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਕਾਫੀ ਮੀਟਿੰਗਾਂ ਆਈਆਂ ਪਰ ਉਸ ਮੀਟਿੰਗਾਂ 'ਚ ਵੀ ਕੁਝ ਨਹੀਂ ਨਿਕਲਿਆ ਆ ਪਿੱਛੇ ਜੇ ਡੀਏ ਦੀ ਐਵਜ ਮੰਗਿਆ ਸੀ ਡੀਏ ਮੰਗਿਆ ਸੀ ਸਿਰਫ ਇੱਕ ਟੈਂਟਰੀ ਮਰੀ ਲੀਸਾ ਤੌਰ ਤੇ ਕਿ ਜੇ ਉਹਦਾ ਪੇ ਕਮਿਸ਼ਨ ਦੇਵੋ ਤਾਂ ਉਹਦੀ ਇੰਟਾਇਰ ਲੀਫ ਤੇ ਤੌਰ ਤੇ ਡੀਏ ਦੇ ਦਿਓ ਪਰ ਡੀਏ ਵੀ ਆ ਕੇ ਵਾਇ ਨਹੀਂ ਦਿੱਤਾ ਗਿਆ ਉਹਨਾਂ ਨੇ 33% ਸਿਰਫ ਉੱਕਾ ਪੁੱਕਾ ਦੇ ਕੇ ਬਲ ਆਪਣਾ ਫਿਰ ਵਾਦਾ ਪੂਰਾ ਨਹੀਂ ਕੀਤਾ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹ ਵਾਦਾ ਸਾਡਾ ਫਿਰ ਪੂਰਾ ਕਰੂਗੀ ਅਨਰਵਾਇਸ ਡੀਏ ਜਾਂ ਸਿਕਸ ਪੇ ਕਮਿਸ਼ਨ ਦੇਗੀ ਕਿਉਂਕਿ ਪਿਛਲੀ ਲਾਸਟ ਮੀਟਿੰਗ 'ਚ ਪ੍ਰਿੰਸੀਪਲ ਫਿਨਾਂਸਕਟੀ ਨਾਲ ਗੱਲਬਾਤ ਹੋਈ ਹੀ ਸਾਰੀ ਉਹ ਕਹਿ ਰਹੇ ਸੀ ਕਿ ਤਿੰਨ ਦਿਨਾਂ ਵਿੱਚ ਤੁਹਾਡਾ ਕਲੀਅਰ ਕਰ ਦੁੱਤਾ ਜਾਵਾਂਗੇ ਜਨਵਰੀ ਦੇ ਦੇਵਾਂਗੇ ਜਾਂ 6 ਸਪੈਕ ਵਿੱਚ ਦੇਵਾਂਗੇ ਬਟ 3 ਦਿਨ ਛੱਡੋ ਅੱਜ ਪੂਰਾ ਫਿਰ 7-8 ਦਿਨ ਹੋ ਗਏ ਆ ਫਿਰ ਵੀ ਉਹ ਅੱਜ ਫਿਰ ਵੀ ਸਰਕਾਰ ਆਪਣੇ ਵਾਦੇ ਦੇ ਪੂਰਾ ਨਹੀਂ ਖਰੇ ਉਤਰ ਸਕੀ ਤੇ ਇਸ ਲਈ ਅਸੀਂ ਉਮੀਦ ਆ ਕਿ ਸਾਰਾ ਸੋ ਪਹਿਲਾਂ ਪਹਿਲਾਂ ਜਾਇ ਸਭ ਦੇ ਵਿੱਚ ਪੂਰਾ ਮਸਲਾ ਹੱਡਾ ਹੱਲ ਹੋ ਜਾਏਗਾ ਨਹੀਂ ਤਾਂ ਫਿਰ ਉਸ ਦੇ ਅਵਜੋ ਜੋ 17 ਫਰਵਰੀ ਨੂੰ ਵਹਾਲੀ ਵਿਖੇ ਇੱਕ ਜ਼ੋਰਦਾਰ ਇੱਕ ਮਹਾਰੇਲੀ ਕੀਤੀ ਜਾਊਗੀ ਜਿਹੜੀ 17 ਦੀ ਤੁਸੀਂ ਗੱਲ ਕੀਤੀ ਹੈ ਮਹਾਰੇਲੀ ਕੀਤੀ ਉਹ ਤੇ ਤੇ ਕਿਤੇ ਇਹ ਮਤਲਬ ਅੱਗੇ ਕੰਪਿਊਟਰ ਟੀਚਰ ਅੱਗੇ ਹਾਜ਼ਰੀ ਭਰਨਗੇ ਉੱਤੇ ਪੂਰੇ ਪੰਜਾਬ ਦੇ ਕੰਪਿਊਟਰ ਫੈਕਲਟੀ ਹਾਜ਼ਰ ਹੋਣਗੇ ਜੀ ਹਰ ਜ਼ਿਲ੍ਹੇ ਤੋਂ ਹੋਣਗੇ ਜੀ ਇਸ ਨਾਲ ਦੀ ਗਤੀਵਿਧੀ ਤੁਹਾਡੀ ਚੱਲ ਰਹੀ ਹੈ ਸਾਰੇ ਕੰਪਿਊਟਰ ਟੀਚਰ ਨਾਲ ਤੁਸੀਂ ਤੁਹਾਡਾ ਗੱਲਬਾਤ ਹੋ ਰਹੀ ਹੈ ਕਿ ਦਿੱਲੀ ਜਾਂ ਵਾਲੇ ਦਿੱਲੀ ਘਰ ਜਾਣ ਵਾਸਤੇ ਮੌਲੀ ਜਾਣਗੇ ਹਾਂ ਜੀ ਸਾਰੇ ਕੰਟਰੈਕਟਰ ਨੇ ਜੀ ਸਾਰੇ ਪੂਰੇ ਜੋਸ਼ ਨਾਲ ਆ ਜੀ ਪੂਰੇ ਜੋਸ਼ ਨਾਲ ਪਹੁੰਚਣਗੇ ਜੀ ਉਸ ਦਿਨ ਕਿੰਨੇ ਕਿ ਮਤਲਬ ਤੁਸੀਂ ਤਾਂ ਕੰਪਿਊਟਰ ਕਰਦੇ ਹੋ ਇੱਕ ਵਾਰੀ ਜਾ ਸਕਦੇ ਉੱਤੇ 2-3000 ਦੇ ਕਰੀਬ ਦੇ ਗਿੰਦੇ ਜੁਗਮਟ ਦੇ ਆਪਰੇ ਪਹੁੰਚਣਗੇ ਜੀ ਹੋਰ ਪੰਜਾਬ ਸਰਕਾਰ ਦੇ ਜੇ ਤੁਹਾਡੀ ਮੰਗਾਂ ਦੇ ਵੱਲ ਧਿਆਨ ਪੂਰਾ ਨਾ ਦਿੱਤਾ ਅਗਲਾ ਪ੍ਰੋਗਰਾਮ ਕੀ ਹੋ ਜਾਤਾ ਇਹ ਜੀ ਵਿਸਤਾਰਾਂ ਦੀ ਮਹਰਲੀ ਤੋਂ ਬਾਅਦ ਦੇਖਾਂਗੇ ਕੀ ਬਣਦਾ ਜਿੱਦਾਂ ਅੱਗੇ ਦਿੱਲੀ 'ਚ ਗੁਪਤ ਐਕਸ਼ਨ ਕੀਤਾ ਗਿਆ ਸੀ ਉਸੇ ਤਰ੍ਹਾਂ ਹੀ ਕੁਝ ਨਾ ਕੋਈ ਫਿਰ ਕੋਈ ਹੋਰ ਐਕਸ਼ਨ ਨੂੰ ਜਾਂ ਸਰਕਾਰ ਤੱਕ ਆਪਾਂ ਭਜਾਵਾਂਗੇ ਕੀ ਦਾ ਐਕਸ਼ਨ ਕਰਦੇ ਆਂ ਲਾਸ਼ ਨਹੀਂ ਸਹੀ ਗਈ ਤੇ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਹੜੇ ਸ਼ਹਿਰ 'ਚ ਹੋ ਆਏ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਅਸੀਂ ਸਾਰੇ ਜਿੰਨੇ ਜਾਣੇ ਵੀ ਆ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਆਏ ਹੋਏ ਆ ਕੀ ਕਹਿਣਾ ਚਾਹੋਗੇ ਸਰਕਾਰ ਨੇ ਕੀ ਵਾਦ ਤੋਰੀਆ ਮੰਗਾਂ ਵੱਲ ਧਿਆਨ ਦਿੱਤਾ ਪਰ ਗੱਲਬਾਤ ਹੋਈਆ ਪਰ ਉਹਨੇ ਕੀ ਦਿੱਤਾ ਤੁਹਾਡੀਆਂ ਮੰਗਾਂ ਵੱਲ ਦੇਖੋ ਜੀ ਪਹਿਲੀਆਂ ਸਰਕਾਰਾਂ ਜੋ ਅਸੀਂ ਭਰਤੀ ਹੋਏ ਆ 2005 ਤੋਂ ਚਾਹੇ ਅਕਾਲੀ ਸਰਕਾਰ ਰਹੀ ਆ ਚਾਹੇ ਕਾਂਗਰਸ ਸਰਕਾਰ ਰਹੀ ਆ ਉਹਨਾਂ ਸਾਰਿਆਂ ਨੇ ਸਾਡੀ ਗੱਲਬਾਤ ਸੁਣੀ ਆ ਹਰ ਵਾਰੀ ਸਾਨੂੰ ਆਸ਼ਵਾਸਨ ਇਹੋ ਦਿੰਦੇ ਆ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਤੁਹਾਡਾ ਹੱਲ ਜਿਹੜਾ ਉਹ ਕੀਤਾ ਜਾਏਗਾ ਉਸ ਤੋਂ ਬਾਅਦ ਜਦੋਂ ਸਰਕਾਰ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਹੀ ਦਿੱਤੇ ਆ ਮੀਟਿੰਗਾਂ ਸਾਡੀਆਂ ਜਿਹੜੀਆਂ ਲਗਭਗ 70 80 ਦੇ ਕਰੀਬ ਮੀਟਿੰਗਸ ਹੋ ਚੁੱਕੀਆਂ ਨੇ ਚਾਹੇ ਮੰਤਰੀ ਆ ਚਾਹੇ ਕੋਈ ਸਰਕਾਰੀ ਉੱਚ ਅਧਿਕਾਰੀ ਆ ਸਾਰਿਆਂ ਨੇ ਸਾਨੂੰ ਇਹੀ ਕਿਹਾ ਹੈ ਕਿ ਤੁਹਾਡੀਆਂ ਮੰਗਾਂ ਜਾਇਜ਼ ਆ ਪਰ ਹੱਲ ਸਾਡਾ ਜਿਹੜਾ ਵਾ ਕੋਈ ਨਹੀਂ ਕਰ ਰਿਹਾ ਸਾਡੀ ਮੰਗ ਏਕੀ ਆ ਕਿ ਜਿੰਨਾ ਚਿਰ ਤੱਕ ਸਾਡੀ ਪਹਿਲੀ ਮੰਗ ਤੇ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਸ਼ਿਫਟ ਕੀਤਾ ਜਾਵੇ ਉਸ ਤੋਂ ਬਾਅਦ ਜਿੰਨਾ ਚਿਰ ਤੱਕ ਉਹ ਪ੍ਰੋਸੈਸ ਚੱਲਦਾ ਆ ਇਨ ਬਿਟਵੀਨ ਸਾਨੂੰ ਜਿਹੜਾ ਆ ਅਨ ਰਵਾਈਜ਼ਡ ਡੀਏ ਜਿਹੜਾ ਆ ਉਹ ਦਿੱਤਾ ਜਾਵੇ ਇਹ ਸਾਡੀ ਮੇਨ ਮੰਗ ਹੈ ਜੀ ਜਿਸ ਨੇ ਦਿੱਲੀ ਦੇ ਵਿੱਚ ਤੁਸੀਂ ਪ੍ਰਦਰਸ਼ਨ ਕੀਤਾ ਸੀ ਆਮ ਪਾਰਟੀ ਨੂੰ ਠੱਟਾ ਲੱਗਾ ਉਹ 2000 ਜੇ ਤੁਹਾਡੀਆਂ ਮੰਗਾਂ ਨਾ ਬਣੀਆਂ ਗਿਆ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਵੀ ਬਹੁਤ ਰੋੜਾ ਪੈਸਟ ਹੋਏਗਾ ਦੇਖੋ ਜੀ ਅਸੀਂ ਦਿੱਲੀ ਦੇ ਵਿੱਚ ਵੀ ਸਾਡੇ ਤੇ ਵੀ ਦਬਾਅ ਸੀ ਸਰਕਾਰ ਤੇ ਵੀ ਪੂਰਾ ਦਬਾਅ ਸੀ ਉਹਨਾਂ ਨੇ ਸਾਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਅਸੀਂ ਦਿੱਲੀ ਤੱਕ ਪਹੁੰਚ ਨਾ ਸਕੀਏ ਪਰ ਫਿਰ ਵੀ ਜਿਹੜੇ ਪੰਜਾਬ ਭਰ ਤੋਂ ਕੰਪਿਊਟਰ ਅਧਿਆਪਕ ਇਕੱਠੇ ਹੋ ਕੇ ਬੱਸਾਂ ਰਾਹੀਂ ਗੱਡੀਆਂ ਰਾਹੀਂ ਰੇਲਾਂ ਰਾਹੀਂ ਜਾਂ ਆਪਣੀਆਂ ਕਾਰਾਂ ਕਰਕੇ ਪਹੁੰਚੇ ਦਿੱਲੀ ਦੇ ਵਿੱਚ ਲਗਭਗ 900 ਹਜ਼ਾਰ ਦੀ ਗਿਣਤੀ ਵਿੱਚ ਪਹੁੰਚੇ ਤੇ ਇਸੇ ਤਰ੍ਹਾਂ ਹੀ ਜੇਕਰ ਸਰਕਾਰ ਸਾਨੂੰ ਹੁਣ ਪਿੱਛੇ ਜਿਹੜੀ ਮੀਟਿੰਗ ਹੋ ਕੇ ਹੱਦੀਆਂ 4 ਤਰੀਕ ਨੂੰ ਉਹਦੇ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਅਨਰਵਾਈਜ਼ਡ ਡੀਏ ਜਿਹੜਾ ਆ ਉਹ ਲਾਗੂ ਕਰ ਦਿੱਤਾ ਜਾਏਗਾ 2-3 ਦਿਨਾਂ ਦੇ ਵਿੱਚ ਪਰ ਕਾਫੀ ਦਿਨ ਬੀਤ ਚੁੱਕੇ ਹਲੇ ਤੱਕ ਵੀ ਸਰਕਾਰ ਨੇ ਉਹਦਾ ਕੋਈ ਰਿਜ਼ਲਟ ਜਿਹੜਾ ਸਾਨੂੰ ਨਹੀਂ ਦਿੱਤਾ ਜੇਕਰ ਸਰਕਾਰ ਸਾਡੀ ਇਹ ਮੰਗ ਨਹੀਂ ਪੂਰੀ ਕਰਦੀ ਇੱਕ ਤੇ ਅਸੀਂ 17 ਤਰੀਕ ਨੂੰ 17 ਫਰਵਰੀ ਨੂੰ ਜਿਹੜਾ ਵਾ ਉਹ ਰੈਲੀ ਕਰ ਰਹੇ ਹਾਂ ਮਹਾਰੈਲੀ ਕਰ ਰਹੇ ਹਾਂ ਜਦੇ ਵਿੱਚ ਪੰਜਾਬ ਭਰ ਦੇ ਕੰਪਿਊਟਰ ਅਧਿਆਪਕ ਆਪਣੇ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਪਹੁੰਚਣਗੇ ਉਹਦੇ ਵਾਸਤੇ ਲਾਮਬੰਦੀ ਵੀ ਲਗਾਤਾਰ ਜਾਈ ਕੀਤੀ ਜਾ ਰਹੀ ਆ ਬਲਾਕ ਵਾਈਜ਼ ਤੇ ਸੋਸ਼ਲ ਮੀਡੀਆ ਰਹੀ ਵੀ ਲਾਮਬੰਦੀ ਕੀਤੀ ਜਾ ਰਹੀ ਆ ਜੇਕਰ ਸਰਕਾਰ ਕੁਝ ਨਹੀਂ ਲੈ ਕੇ ਆਉਂਦੀ ਤਾਂ ਅਸੀਂ ਇੱਕ ਬਹੁਤ ਵੱਡਾ ਗੁੱਪਟ ਐਕਸ਼ਨ ਜਿਹੜਾ ਵਾ ਉਹ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਆਂ ਤਾਂਵਾਦੇ 2027 ਜੋ ਵੋਟਰ ਹੈ ਉਹ ਜੇ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀ ਮੰਗ ਨਾ ਮੰਨੀ ਗਈ 2027 ਦੇ ਵਿੱਚ ਤੁਹਾਡਾ ਕੀ ਐਕਸ਼ਨ ਹੋਏਗਾ ਦੇਖੋ ਜੀ ਇਹ ਤੇ ਪੰਜਾਬ ਭਰ ਦੇ ਤੁਸੀਂ ਬੱਚੇ-बच्चे ਨੂੰ ਚਾਹੇ ਬੁੱਢੇ ਬਜ਼ੁਰਗ ਕਿਸੇ ਨੂੰ ਵੀ ਪੁੱਛ ਕੇ ਦੇਖ ਲਓ ਪੰਜਾਬ ਸਰਕਾਰ ਦਾ ਅਕਸ ਜਿਹੜਾ ਹੈ ਬਹੁਤ ਗਿਰਿਆ ਹੋਇਆ ਹੈ ਜੇ ਅੱਜ ਦੀ ਤਰੀਕ ਦੇ ਵਿੱਚ ਵੋਟਾਂ ਪੈ ਜਾਣ ਤੇ ਸ਼ਾਇਦ ਆ ਵੀ ਇਹ ਦੋ ਤਿੰਨ ਤੋਂ ਵੱਧ ਸੀਟਾਂ ਜਿਹੜੀਆਂ ਲੈ ਜਾਣ ਜੇਕਰ ਇਹ ਇਸ ਆਪਣੇ ਗਿਰੇ ਹੋਏ ਐਕਸ ਨੂੰ ਇਹ ਬਦਲਣਾ ਚਾਹੁੰਦੇ ਆ ਉੱਚਾ ਚੁੱਕਣਾ ਚਾਹੁੰਦੇ ਆ ਤੇ ਇਹ ਜਿੰਨੀਆਂ ਵੀ ਮੁਲਾਜ਼ਮ ਜੱਥੇਬੰਦੀਆਂ ਆ ਸਾਡੀ ਮੰਗ ਜਿਹੜੀ ਹੈ ਪਹਿਲ ਦੇ ਆਧਾਰ ਤੇ ਪੂਰੀ ਕਰਨ ਬਾਕੀ ਜੱਥੇਬੰਦੀਆਂ ਪੰਜਾਬ ਦੇ ਲੋਕਾਂ ਦਾ ਕੰਮ ਕਰਨ ਫਿਰ ਇਹਨਾਂ ਦਾ ਕੋਈ ਵਕਾਰ ਬਣ ਸਕਦਾ ਹੈ ਅਦਰਵਾਈਜ਼ ਇਹ ਬਿਲਕੁਲ ਜ਼ੀਰੋ ਹੈ ਜੀ 2027 ਦੀਆਂ ਚੋਣਾਂ ਦੇ ਵਿੱਚ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز